ਅੱਜ ਧੀਆਂ ਦੀ ਲੋਹੜੀ ਮਨਾਈ ਗਈ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਾਨੂੰ ਬਹੁਤ ਖੁਸ਼ੀ ਹੈ ਜੀ ਕਿ ਅੱਜ ਧੀਆਂ ਦੀ ਲੋਹੜੀ ਮਨਾਈ ਗਈ ਹੈ ਤੇ ਧੀਆਂ ਨੂੰ ਸਨਮਾਨ ਮਿਲਿਆ ਹੈ। ਪਹਿਲਾਂ ਕਿ ਮੁੰਡਿਆਂ ਨੂੰ ਜ਼ਿਆਦਾ ਸਭ ਤੋਂ ਪਹਿਲ ਦਿੱਤੀ ਜਾਂਦੀ ਸੀ, ਪਰ ਅੱਜ ਸਾਨੂੰ ਪਤਾ ਚੱਲ ਗਿਆ ਕਿ ਕੁੜੀਆਂ ਵੀ ਕਿਸੇ ਕਦਮ ਤੋਂ ਘੱਟ ਨਹੀਂ ਹੈਗੀਆਂ ਤੇ ਕੁੜੀਆਂ ਨੂੰ ਵੀ ਬਹੁਤ ਜ਼ਿਆਦਾ ਸਨਮਾਨ ਮਿਲਿਆ, ਇਸ ਲਈ ਸਾਨੂੰ ਬਹੁਤ ਬਹੁਤ ਖੁਸ਼ੀ ਹੈ।
ਤੁਸੀਂ
ਜੀ ਦਹੀਆ ਮੈਮ ਦਾ ਬਹੁਤ ਧੰਨਵਾਦ ਕਰਦੇ ਹਾਂ।
ਧੀਆਂ ਦੇ ਮਾਪਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਕਹਿਣਾ ਚਾਹਾਂਗੇ ਕਿ ਧੀਆਂ ਨੂੰ ਕਿਸੇ ਵੀ ਗੱਲੋਂ ਪਿੱਛੇ ਨਹੀਂ ਰੱਖਣਾ ਚਾਹੀਦਾ, ਉਹਨਾਂ ਨੂੰ ਬਰਾਬਰ ਦੇ ਹੱਕ ਦੇਣੇ ਚਾਹੀਦੇ ਨੇ।
ਤੇ ਧੀਆਂ ਨੂੰ ਕੁੱਖ 'ਚ ਨਹੀਂ ਮਾਰਨਾ।
ਹਾਂਜੀ ਸਰ ਜੀ, ਅੱਜ ਤੁਸੀਂ ਧੀਆਂ ਦੇ ਲੋਹੜੀ ਮੇਲੇ ਤੇ ਪਹੁੰਚੇ ਹੋ, ਇਸ ਮੌਕੇ ਤੇ ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨਹੀਂ, ਬਹੁਤ ਵਧੀਆ ਉਪਰਾਲਾ ਹੈ ਜੀ ਏਕਨੂਰ ਵੈਲਫੇਅਰ ਐਸੋਸੀਏਸ਼ਨ ਮਾਨਸਾ ਦਾ, ਜੋ ਇਹ ਧੀਆਂ ਦਾ ਲੋਹੜੀ ਮੇਲਾ ਮਨਾਇਆ ਜਾ ਰਿਹਾ ਹੈ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਸਾਡੇ ਧੀਆਂ ਨਾਲੋਂ ਵਿਤਕਰਾ ਹੁੰਦਾ ਹੈ। ਜਦੋਂ ਵੀ ਕੋਈ ਮੁੰਡਾ ਪੈਦਾ, ਹਮੇਸ਼ਾ ਮੁੰਡਿਆਂ ਦੀ ਲੋਹੜੀ ਆਮ ਪਰਿਵਾਰਾਂ 'ਚ ਮਨਾਈ ਜਾਂਦੀ ਹੈ, ਪਰ ਇਹ ਸੰਸਥਾਵਾਂ ਨੇ ਜੋ ਸ਼ੁਰੂ ਕੀਤਾ ਹੈ, ਜੀਤ ਦਹੀਆ, ਉਹਦੀ ਇੱਕ ਬਹੁਤ ਵਧੀਆ ਉਦਾਹਰਣ ਹੈ ਔਰ ਬੜਾ ਵਧੀਆ ਉਪਰਾਲਾ ਹੈ, ਜਿਹਦੇ ਨਾਲ ਸਾਡੀਆਂ ਬੱਚੀਆਂ ਨੂੰ ਖਾਸ ਕਰਕੇ ਅਸੀਂ ਸਨਮਾਨਿਤ ਕਰ ਰਹੇ ਹਾਂ, ਭਾਵੇਂ ਉਹ ਪੜ੍ਹਾਈ ਦੇ ਖੇਤਰ 'ਚ ਹੋਣ, ਖੇਡਾਂ ਦੇ ਖੇਤਰ 'ਚ ਹੋਣ ਜਾਂ ਹੋਰ ਕਿਸੇ ਵੀ ਖੇਤਰ 'ਚ ਜਿਨ੍ਹਾਂ ਨੇ ਉਪਲਬਧੀਆਂ ਕੀਤੀਆਂ ਨੇ। ਸੋ ਆਉਣ ਵਾਲੇ ਸਮੇਂ 'ਚ ਇੱਕ ਸਾਡੇ ਸਮਾਜ ਨੂੰ ਬੜਾ ਵੱਡਾ ਸੰਦੇਸ਼ ਹੈ। ਮੇਰੀਆਂ ਸ਼ੁਭ ਕਾਮਨਾਵਾਂ ਇਹ ਜੀਤ ਦਹੀਆ ਹੋਰ ਐਸੋਸੀਏਸ਼ਨ ਤੇ ਸਾਰੇ ਸਮਾਜ ਨੂੰ ਵੀ ਇੱਕ ਸੁਨੇਹਾ ਹੈ ਕਿ ਆਪਾਂ ਲੜਕੀਆਂ ਦੇ ਤਿਉਹਾਰ ਵੀ ਲੜਕਿਆਂ ਵਾਂਗ ਮਨਾਈਏ ਔਰ ਉਹਨਾਂ ਦੇ ਜਨਮ ਤੇ, ਉਹਨਾਂ ਦੇ ਜੰਮਣ ਤੇ ਉਸੇ ਤਰ੍ਹਾਂ ਖੁਸ਼ੀਆਂ ਮਨਾਈਏ ਜਿਸ ਤਰ੍ਹਾਂ ਇੱਕ ਮੇਲ ਮੈਂਬਰ ਹੋਣ ਤੇ ਮਨਾਉਂਦੇ ਹਾਂ।
ਹਾਂਜੀ ਸਰ, ਜਿੰਨੇ ਵੀ ਅੱਜ ਇੱਥੇ ਆਏ ਨੇ ਆਪਣੇ ਮਤਲਬ ਲੋਹੜੀ ਧੀਆਂ ਦੀ ਤੇ ਤਾਂ ਮਤਲਬ ਲੋਹੜੀ ਧੀਆਂ ਦੀ ਅਸੀਂ ਹਰ ਸਾਲ ਹੀ ਮਨਾਉਂਦੇ ਹਾਂ। ਇਸ ਵਾਰ ਸਾਡਾ ਚੌਥਾ ਮੇਲਾ ਸੀਗਾ ਲੋਹੜੀ ਧੀਆਂ ਦੀ ਦਾ। ਔਰ ਜਿੰਨੀਆਂ ਵੀ ਬੱਚੀਆਂ ਸਾਡੇ ਕੋਲੇ ਸਿਲਾਈ ਸੈਂਟਰ ਦੇ ਵਿੱਚ ਸਾਡੇ, ਜਿਵੇਂ ਕਿ ਪਹਿਲਾਂ ਲੋਕਲ ਮਾਨਸਾ ਦੇ ਵਿੱਚ ਸੀਗੇ, ਹੁਣ ਅਲੱਗ-ਅਲੱਗ ਜਗ੍ਹਾ ਤੇ ਚੱਲ ਰਹੇ ਹਨ, ਜਿਵੇਂ ਕਿ ਮਤਲਬ ਕੁਝ ਪਿੰਡਾਂ 'ਚ ਨੇ, ਕੁਝ ਸ਼ਹਿਰਾਂ 'ਚ ਨੇਗੇ। ਉਹਨਾਂ ਬੱਚੀਆਂ ਦੇ ਵਿੱਚੋਂ ਜੋ ਲੋੜਵੰਦ ਬੱਚੀਆਂ ਨੇਗੀਆਂ, ਕੁਝ ਅਨਾਥ ਬੱਚੀਆਂ ਹੈਗੀਆਂ ਨੇਗੀਆਂ, ਜੋ ਮਤਲਬ ਬਾਹਰ ਜਾ ਕੇ ਕੰਮ ਨਹੀਂ ਸਿੱਖ ਸਕਦੀਆਂ, ਵੀ ਉਹਨਾਂ ਨੂੰ ਆਤਮ ਨਿਰਭਰ ਕਰਨ ਵਾਸਤੇ ਪਹਿਲਾਂ ਅਸੀਂ ਸਿਲਾਈ ਮਤਲਬ ਕਿ ਉਹਨਾਂ ਨੂੰ ਜਿੰਨਾ ਹੈਗਾ ਗਾ ਮਤਲਬ ਟ੍ਰੇਨਿੰਗ ਦਿੰਦੇ ਹੈਗੇ ਆ। ਟ੍ਰੇਨਿੰਗ ਦੇਣ ਤੋਂ ਬਾਅਦ ਉਹਨਾਂ ਨੂੰ ਆਤਮ ਨਿਰਭਰ ਬਣਾਉਂਦੇ ਹੈਗੇ ਤੇ ਉਹਨਾਂ ਨੂੰ ਸਿਲਾਈ ਮਸ਼ੀਨਾਂ ਤਾਂ ਕਿ ਉਹ ਰੁਜ਼ਗਾਰ ਚਲਾ ਸਕਣ, ਤਾਂ ਉਹਨਾਂ ਨੂੰ ਲੋਹੜੀ ਧੀਆਂ ਦੀ ਮਨਾ ਕੇ ਔਰ ਇੱਥੇ ਹੀ ਸਿਲਾਈ ਮਸ਼ੀਨਾਂ ਦੇ ਨਾਲ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਜੋ ਬੱਚੀਆਂ ਅੱਗੇ ਆਉਂਦੀਆਂ ਹਨ, ਉਹਨਾਂ ਨੂੰ ਅਲੱਗ ਤੋਂ ਅਵਾਰਡ ਦੇ ਕੇ ਸਨਮਾਨਿਤ ਕੀਤਾ ਜਾਂਦਾ ਹੈ। ਔਰ ਐਸੇ ਮਤਲਬ ਕਿ ਲੋਹੜੀ ਦੇ ਉੱਪਰ ਜਿੰਨੇ ਵੀ ਸਨਮਾਨ ਹੋਏ ਨੇ, ਇਹ ਕੁਛ ਐਤਕੀ ਵੱਖਰਾ ਕੀਤਾ ਹੈ। ਜਿਵੇਂ ਸਾਡੇ ਮਤਲਬ ਕਿ ਕੁਝ ਪੱਤਰਕਾਰ ਵੀਰ ਹੈਗੇ ਨੇ ਜੋ ਕਿ ਬਹੁਤ ਹੀ ਜ਼ਿਆਦਾ ਮਤਲਬ ਕਿ ਉਹ ਆਪਣਾ ਅਲੱਗ-ਅਲੱਗ ਸਾਨੂੰ ਅੱਗੇ ਲਿਜਾਣ ਵਾਸਤੇ ਰੋਲ ਨਿਭਾਉਂਦੇ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਹੈ। ਕੁਝ ਸਾਡੇ ਪੁਲਿਸ ਆਫੀਸਰ ਜੋ ਕਿ ਮਤਲਬ ਜਿਨ੍ਹਾਂ ਦੀਆਂ ਪ੍ਰਮੋਸ਼ਨਾਂ ਹੋਈਆਂ ਹਨ ਔਰ ਬਹੁਤ ਹੀ ਜ਼ਿਆਦਾ ਇਮਾਨਦਾਰ ਹਨ, ਉਹਨਾਂ ਨੂੰ ਇੱਥੇ ਮਤਲਬ ਕਿ ਅਸੀਂ ਮਤਲਬ ਜੋ ਹੈ ਸਨਮਾਨਿਤ ਕੀਤਾ ਗਿਆ ਗਾ ਲੋਹੜੀ ਧੀਆਂ ਦੀ ਤੇ। ਅਸੀਂ ਕਿਸੇ ਦੇ ਨਾਲ ਵੀ ਮਤਲਬ ਕਿ ਫਰਕ ਨਾ ਰੱਖਦੇ ਹੋਏ ਸਾਰਿਆਂ ਨੂੰ ਸਨਮਾਨਿਤ ਕੀਤਾ। ਜੋ ਸੰਸਥਾਵਾਂ ਨੇ ਵਧੀਆ ਕੰਮ ਕਰ ਰਹੀਆਂ ਨੇ, ਜਿਵੇਂ ਕਿ ਆਸਰਾ ਫਾਊਂਡੇਸ਼ਨ, ਨੇਕੀ ਆਪਣਾ ਕੀ ਕਹਿੰਦੇ ਹੁੰਦੇ ਨੇਗੇ, ਕੀ ਨਾਮ ਸੀ ਆਪਣੇ, ਮਾਤਾ ਗੁਜਰੀ ਭਲਾਈ, ਇਹਨਾਂ ਨੂੰ ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ ਹੈ ਤਾਂ ਕਿ ਜੋ ਵਧੀਆ ਸੰਸਥਾਵਾਂ ਨੇਗੀਆਂ, ਧੀਆਂ ਵਾਸਤੇ ਵਧੀਆ ਕੰਮ ਕਰਦੀਆਂ ਨੇਗੀਆਂ, ਲੋੜਵੰਦਾਂ ਦੀਆਂ ਹਰ ਇੱਕ ਲੋੜ ਨੂੰ ਪੂਰਾ ਕਰਦੀਆਂ ਹਨ, ਤਾਂ ਉਹਨਾਂ ਨੂੰ ਸਨਮਾਨ ਅੱਜ ਇੱਥੇ ਮਤਲਬ ਕੀਤਾ ਗਿਆ ਹੈ।
ਤੁਸੀਂ ਧੀਆਂ ਦੇ ਮਾਪਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਧੀਆਂ ਦੇ ਮਾਪਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਮਤਲਬ ਜਿਨ੍ਹਾਂ ਨੂੰ ਧੀਆਂ ਬੋਝ ਲੱਗਦੀਆਂ ਹਨ, ਉਹ ਸਾਨੂੰ ਇੱਥੇ ਧੀਆਂ ਦੇ ਦੇਣ, ਤਾਂ ਅਸੀਂ ਮਤਲਬ ਕਿ ਉਹਨਾਂ ਦੀ ਪੜ੍ਹਾਈ ਲਿਖਾਈ ਉਹਨਾਂ ਦਾ ਸਭ ਅਸੀਂ ਆਪ ਕਰਾਂਗੇ।
ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ। ਸਾਡੇ ਬੱਚੇ ਜੋ ਦੀ ਦੇਹੀਆਂ ਵੱਲੋਂ, ਏਕਨੂਰ ਵੈਲਫੇਅਰ ਸੁਸਾਇਟੀ ਵੱਲੋਂ ਇਹ ਲੋਹੜੀ ਮਨਾਈ ਜਾਂਦੀ ਹੈ ਧੀਆਂ ਦੀ, ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਜੋ ਕੁਝ ਸਮੇਂ ਤੋਂ ਅਨੁਪਾਤ ਦੇ ਵਿੱਚ ਫਰਕ ਪੈ ਗਿਆ ਸੀਗਾ, ਪਰ ਜਦੋਂ ਇਹ ਧੀਆਂ ਨੂੰ ਅਸੀਂ ਮਾਣ ਦੇਵਾਂਗੇ, ਧੀਆਂ ਦੀ ਲੋਹੜੀ ਮਨਾਵਾਂਗੇ, ਤਾਂ ਉਹਦੇ ਨਾਲ ਇਹ ਫਰਕ ਜੋ ਘਟਦਾ ਜਾਂਦਾ ਹੈ। ਸੋ ਬਹੁਤ ਵਧਾਈ ਦੇ ਪਾਤਰ ਨੇ। ਅਸੀਂ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਇਹਨਾਂ ਨੂੰ ਬਹੁਤ ਮੁਬਾਰਕਾਂ ਦਿੰਦੇ ਹਾਂ, ਕਿਉਂਕਿ ਬਹੁਤ ਵੱਡਾ ਉਪਰਾਲਾ ਕੀਤਾ ਇਹਨਾਂ ਨੇ, ਜੋ ਧੀਆਂ ਨੂੰ ਮਾਨ ਸਨਮਾਨ ਦਿੱਤਾ ਹੈ। ਸੋ ਇਹਨਾਂ ਵੱਲੋਂ ਜੋ ਸਿਲਾਈ ਸੈਂਟਰ ਚਲਾਏ ਜਾ ਰਹੇ ਨੇ, ਉਹ ਗਰੀਬ ਘਰਾਂ ਦੀਆਂ ਬੱਚੀਆਂ ਇੱਥੇ ਆ ਕੇ ਜੋ ਆਪਦਾ ਇੰਜੋਏ ਕਰਕੇ ਗਈਆਂ ਨੇ, ਤਾਂ ਉਹਨਾਂ ਦੀਆਂ ਖੁਸ਼ੀਆਂ, ਉਹਨਾਂ ਦੀਆਂ ਦੁਆਵਾਂ ਇਹਨਾਂ ਨੂੰ ਲੱਗਣਗੀਆਂ। ਸੋ ਇਹਨਾਂ ਸਾਰਿਆਂ ਦਾ ਧੰਨਵਾਦ ਜੋ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.